ਪੀ ਏਸੀਐਲ ਕੋ ਹੋਇਆ ਜ਼ਬਰਦਸਤ ਹਾਦਸਾ, ਮੋਟਰਸਾਈਕਲ ਸਵਾਰ ਹੋਏ ਗੰਭੀਰ ਰੂਪ 'ਚ ਜ਼ਖਮੀ, ਜਿਨ੍ਹਾਂ ਨੂੰ ਸਿਵਲ ਹਸਪਤਾਲ ਇਲਾਜ ਲਈ ਲਿਜਾਇਆ ਗਿਆ। ਮੌਕੇ ਤੇ ਡਾਕਟਰਾਂ ਨੇ ਜਾਂਚ ਤੋਂ ਬਾਅਦ ਇੱਕ ਵਿਅਕਤੀ ਨੂੰ ਮ੍ਰਿਤਕ ਘੋਸ਼ਿਤ ਕਰ ਦਿੱਤਾ ਤੇ ਦੂਸਰੇ ਦੀ ਵੀ ਗੰਭੀਰ ਹਾਲਤ ਦੇਖਦੇ ਹੋਏ ਉਸ ਨੂੰ ਚੰਡੀਗੜ੍ਹ ਰੈਫਰ ਕਰ ਦਿੱਤਾ। ਤੁਹਾਨੂੰ ਦੱਸ ਦਈਏ ਕਿ ਮੋਟਰਸਾਈਕਲ ਸਵਾਰਾਂ ਦੀ ਪਹਿਚਾਣ ਨਹੀਂ ਹੋ ਪਾਈ ਸੀ, ਜਿਸ ਦੇ ਚਲਦਿਆਂ ਆਰਸੀ ਦੀ ਫੋਟੋ ਕਾਪੀ ਸਾਡੇ ਵੱਲੋਂ ਸ਼ੇਅਰ ਕੀਤੀ ਗਈ ਹੈ। ਅਗਰ ਕਿਸੇ ਦੇ ਵੀ ਇਹ ਪਹਿਚਾਣ ਵਿੱਚ ਆਉਂਦੀ ਹੋਵੇ ਤਾਂ ਉਹ ਸਿਵਲ ਹਸਪਤਾਲ ਸੰਪਰਕ ਕਰ ਸਕਦਾ ਹੈ। PB prime Update ਦੇ ਲਈ ਗਗਨ ਪੰਬਰਾ ਦੀ ਰਿਪੋਰਟ।
ਕੋਈ ਵੀ ਪੌਣੇ ਨੌ ਵਜੇ ਫੋਨ ਆਇਆ ਕਿ ਪੀ ਏਸੀਐਲ ਕਲੋਨੀ 'ਚ ਐਕਸੀਡੈਂਟ ਹੋ ਗਿਆ ਚੌਂਕ ਤੇ। ਤਾਂ ਆਪਾਂ ਜਦੋਂ ਪਹੁੰਚੇ, ਮੋਟਰਸਾਈਕਲ ਤੇ ਗਿਰੇ ਪਏ ਸੀ, ਤਾਂ ਇੱਕ ਤਾਂ ਮੌਕੇ ਤੇ ਡੈੱਡ ਹੋ ਗਿਆ ਸੀ ਤੇ ਇੱਕ ਨੂੰ ਲੈ ਕੇ ਆਏ।
ਤੇ ਇਹਦੀ ਕੀ ਪੋਜੀਸ਼ਨ ਹੈ?
ਹਾਂਜੀ?
ਇਹਦੀ ਪੋਜੀਸ਼ਨ?
ਇਹਦੀ ਵੀ ਕੰਡੀਸ਼ਨ ਬਹੁਤ ਸੀਰੀਅਸ ਹੈ ਜੀ। ਇਹਦੇ ਘਰਦਿਆਂ ਕੋਈ ਫੋਨ ਨਹੀਂ ਮਿਲਿਆ ਕਰਦਾ ਤਾਂ ਨਾ ਪਤਾ ਕਿੱਥੋਂ ਦਾ ਹੈ।
ਹਾਂ।
ਬਹੁਤ ਸੀਰੀਅਸ ਹੈ, ਰੋਪੜ ਰੈਫਰ ਕਰ, ਪੀਜੀਆਈ ਰੈਫਰ ਕਰ ਰਹੇ।
ਦੋਨਾਂ ਦਾ ਹੀ ਪਤਾ ਨਹੀਂ ਲੱਗਾ ਕੁਛ?
ਨਹੀਂ, ਦੋਨਾਂ ਦਾ ਕੋਈ ਪਤਾ ਨਹੀਂ ਲੱਗਿਆ ਜੀ।